ਜਿਹੜਾ ਪਿਸ਼ਾਬ ਕਰਨ ਦਾ ਤਰੀਕਾ ਤੁਸੀਂ ਹਮੇਸ਼ਾ ਹੀ ਦੱਸਦੇ ਹੋ ਉਹਨਾਂ ਨੂੰ, ਉਹ ਕਿਹੜਾ ਤਰੀਕਾ ਹੈ?
ਆਹ ਦੇਖੋ, ਇੱਕ ਪੈਰ ਇਸ ਤਰ੍ਹਾਂ, ਇੱਕ ਪੈਰ ਫਲੈਟ, ਤਿੰਨ ਤੋਂ ਚਾਰ ਝਟਕੇ ਦੇਣੇ ਆ। ਦੇਖੋ, ਲਾਈਕ that, ਇੱਕ, ਦੋ, ਤਿੰਨ ਔਰ ਚਾਰ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੇ ਪਿਸ਼ਾਬ ਦੀ ਇਸ ਤਰ੍ਹਾਂ ਦੀਆਂ ਥੈਲੀਆਂ ਲੱਗੀਆਂ ਹੋਈਆਂ ਨੇ ਤੇ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਹ ਤੁਲਸੀ ਵਾਲਾ, ਸ਼ਹਿਦ ਵਾਲਾ, ਇਹ ਨਾਲੀਆਂ ਉਤਰਵਾ ਸਕਦਾ। ਬਹੁਤ ਲੋਕ ਨੇ ਜਿਨ੍ਹਾਂ ਨੂੰ ਹੱਸਦੇ ਹੋਏ, ਖੰਘਦੇ ਹੋਏ, ਉੱਚੀ ਬੋਲਦੇ, ਉੱਠਦੇ, ਬੈਠਦੇ, ਕਹਿ ਲਈਏ ਕਿ ਤੁਰਦੇ ਫਿਰਦੇ ਜਿਨ੍ਹਾਂ ਨੂੰ ਪਿਸ਼ਾਬ ਦੀ ਲੀਕੇਜ ਹੋ ਜਾਂਦੀ ਹੈ ਔਰ ਪਤਾ ਵੀ ਨਹੀਂ ਲੱਗਦਾ, ਬਾਅਦ ਚ ਪਤਾ ਲੱਗਦਾ ਹੈ ਜਦੋਂ ਸਾਡਾ ਇਨਰਵੀਅਰ ਖਰਾਬ ਹੋ ਜਾਂਦਾ ਜਾਂ ਪੈਂਟ ਜਾਂ ਸਲਵਾਰ ਸਾਡੀ ਖਰਾਬ ਹੋ ਜਾਂਦੀ ਹੈ, ਉਹ ਕੀ ਪ੍ਰੋਬਲਮ ਹੁੰਦੀ ਹੈ?
ਨੇਚਰ ਦੇ ਵਿੱਚ ਬਹੁਤ ਜਾਨ ਹੈ, ਜਿਹਦੇ ਕੁਝ ਡ੍ਰੌਪਸ, ਕੁਝ ਲਿਕੁਇਡ ਹੁੰਦੇ ਹੈਗੇ ਆ। ਦੇਖੋ, ਲਾਈਕ that, ਇਸ ਤਰ੍ਹਾਂ ਦੇ। ਇਹਦੇ ਨਾਲ ਇੱਕ ਤਾਂ ਬਾਰ-ਬਾਰ ਪਿਸ਼ਾਬ ਜਾਣ ਦੀ ਮਾਤਰਾ 'ਚ ਵੀ ਫਰਕ ਪਏਗਾ। ਤੁਹਾਡੇ ਬਲੈਡਰ ਦੇ ਵਿੱਚ ਇਨਫੈਕਸ਼ਨ ਹੈ, ਕੋਈ ਪਸ ਸੈੱਲ ਹੈ, ਬੈਕਟੀਰੀਅਲ ਇਨਫੈਕਸ਼ਨ ਹੈ, ਉਹਨਾਂ ਸਾਰੀਆਂ ਚੀਜ਼ਾਂ ਦੇ ਆਰਾਮ ਹੋਏਗਾ।
ਉਹ ਲੀਕੇਜ ਨੂੰ ਵੀ ਫਰਕ ਪਏਗਾ?
ਲੀਕੇਜ ਨੂੰ ਵੀ ਫਰਕ ਪਏਗਾ।
ਸਾਨੂੰ ਇਹ ਦੱਸੋ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਅਪਣਾਏਗਾ ਉਹਨੂੰ ਫਾਇਦੇ ਕਿੰਨੇ ਟਾਈਮ 'ਚ ਸ਼ੁਰੂ ਹੋ ਜਾਣਗੇ?
ਪਹਿਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਪੈਣਾ ਸ਼ੁਰੂ ਹੋ ਜਾਂਦਾ ਫਰਕ।
ਇਲਾਜ ਹੈਗਾ ਜਿਹੜਾ ਇਹਨਾਂ ਨੇ ਬਾਰ੍ਹਵੇਂ ਮਹੀਨੇ ਦੀ ਦੋ ਤਾਰੀਖ ਨੂੰ ਸ਼ੁਰੂ ਕੀਤਾ, ਮਹੀਨੇ ਕੁ ਬਾਅਦ ਇਹਨਾਂ ਨੇ ਰਿਪੋਰਟ ਕਰਾਈ ਤਾਂ ਇਹਨਾਂ ਦਾ ਜਿਹੜਾ ਪੀ ਐਸ ਏ ਹੈ ਉਹ ਆ ਗਿਆ ਇੱਕ ਪੁਆਇੰਟ ਸੱਤ ਚਾਰ।
ਪਚੱਤਰ ਪੁਆਇੰਟ ਇੱਕ ਸੀਗਾ ਇਹਨਾਂ ਦਾ, ਪਝੱਤਰ ਪੁਆਇੰਟ ਇੱਕ। ਦੂਸਰੀ ਵਾਰ ਜਦੋਂ ਆਏ, ਉੱਥੋਂ ਟੈਸਟ ਕਰਾ ਕੇ ਆਏ ਨੇ ਇੱਕ ਪੁਆਇੰਟ ਸੱਤ ਚਾਰ। ਹਾਂ
ਪਝੱਤਰ ਪਰਸੈਂਟ ਤੋਂ ਜਿਹੜੀ ਇਨਫੈਕਸ਼ਨ ਘਟ ਕੇ ਤਾਂ ਆਮ ਆ ਗਈ ਇੱਕ ਪੁਆਇੰਟ ਮੇਰੇ ਖਿਆਲ ਚ ਚਾਰ ਨੌਂ ਤਾਂ ਨਾਰਮਲ ਰੇਂਜ ਹੈ ਜੀ।
ਹਾਂ, ਚਾਰ ਤੱਕ ਨਾਰਮਲ ਹੈਗਾ।
ਅੱਜ ਕੱਲ੍ਹ ਤਾਂ ਬੜਾ ਚੱਲ ਰਿਹਾ ਜੀ ਗਦੂਦਾਂ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ।
ਪੇਸ਼ੈਂਟ ਆਪਰੇਸ਼ਨ ਕਰਾ ਕੇ ਪਛਤਾਉਂਦਾ ਹੈ ਵੀ ਯਾਰ ਮੈਂ ਆਹ ਕੀ ਕਰ ਲਿਆ, ਸਿਰਫ ਪਿਸ਼ਾਬ ਦੀ ਸਮੱਸਿਆ ਕਰਕੇ ਮੈਂ ਆਪਣੀ ਪਰਿਵਾਰਿਕ ਜ਼ਿੰਦਗੀ ਖਤਮ ਕਰ ਲਈ ਹੈ। ਪਰਮਾਤਮਾ ਦੀ ਕਿਰਪਾ ਨਾਲ ਜਿਹਨੇ ਦਵਾਈ ਖਾਧੀ ਉਹਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ।
ਮੇਰੇ ਹੱਥ ਦੇ ਵਿੱਚ ਇਹ ਜੋ ਥੈਲੀ ਹੈ ਇਸ ਨੂੰ ਪਿਸ਼ਾਬ ਵਾਲੀ ਥੈਲੀ ਕਿਹਾ ਜਾਂਦਾ ਹੈ। ਬੇਸ਼ੱਕ ਦੇਖਣ ਨੂੰ ਇਹ ਥੈਲੀ ਆਮ ਜਿਹੀ ਲੱਗਦੀ ਹੈ, ਪਰ ਜਿਸ ਸ਼ਖਸ ਦੇ ਇਹ ਥੈਲੀ ਲੱਗੀ ਹੁੰਦੀ ਹੈ ਉਹ ਆਪਣੇ ਅੰਦਰ ਅੰਤਾਂ ਦਾ ਦਰਦ ਸਮੋਈ ਬੈਠਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਉਹ ਵਿਸ਼ਾ ਅਸੀਂ ਸਾਂਝਾ ਕਰਨ ਵਾਲੇ ਹਾਂ ਜੋ ਵਿਸ਼ਾ ਇਸ ਵੇਲੇ ਅਸੀਂ ਕਹਿ ਲਈਏ ਕਿ ਚਾਹੇ ਨੌਜਵਾਨ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਸਾਡੀਆਂ ਜਵਾਨ ਕੁੜੀਆਂ ਹੋਣ ਚਾਹੇ ਸਾਡੀਆਂ ਜਿਹੜੀਆਂ ਮਾਤਾਵਾਂ ਹੋਣ ਉਮਰ ਦਰਾਜ਼, ਹਰੇਕ ਨੂੰ ਪਰੇਸ਼ਾਨ ਕੀਤਾ ਪਿਆ। ਪਰੇਸ਼ਾਨੀ ਕੀ ਹੈ? ਵਾਰ-ਵਾਰ ਪਿਸ਼ਾਬ ਆਉਣਾ, ਰੁਕ-ਰੁਕ ਕੇ ਪਿਸ਼ਾਬ ਆਉਣਾ, ਹੱਸਣ ਨਾਲ, ਛਿੱਕਣ ਨਾਲ, ਖਾਂਸੀ ਨਾਲ ਪਿਸ਼ਾਬ ਨਿਕਲ ਜਾਣਾ, ਉੱਠਦੇ ਬੈਠਦੇ ਪਿਸ਼ਾਬ ਦੇ ਤੁਪਕੇ ਜਿਹੜੇ ਉਹ ਲੀਕ ਹੋ ਜਾਣੇ। ਅਜਿਹੇ ਦੇ ਵਿੱਚ ਇਹਦਾ ਬੜਾ ਵਧੀਆ ਹੱਲ ਹੈ ਜਿਹੜਾ ਕੁਦਰਤ ਨੇ ਰੱਖਿਆ। ਕਿਸ ਚੀਜ਼ ਦੇ ਵਿੱਚ ਰੱਖਿਆ, ਕਿਵੇਂ ਰੱਖਿਆ ਔਰ ਇਹਦਾ ਟ੍ਰੀਟਮੈਂਟ, ਇਲਾਜ ਕੀ ਹੈ, ਅੱਜ ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਇੱਕ ਵਾਰ ਅਸੀਂ ਮੁੜ ਤੋਂ ਪਹੁੰਚੇ ਹਾਂ ਡਾਕਟਰ ਰਜੇਸ਼ ਠਾਕੁਰ ਸਾਹਿਬ ਕੋਲ। ਉਹਨਾਂ ਨੇ ਇੱਕ ਨੁਸਖਾ ਫਾਰਮੂਲਾ, ਤੁਸੀਂ ਦੇਖੋ, ਇਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ, ਸ਼ਹਿਦ ਵਾਲਾ ਔਰ ਤੁਲਸੀ ਦੇ ਪੱਤਿਆਂ ਵਾਲਾ ਨੁਸਖਾ ਰੱਖਿਆ। ਇਹ ਤੁਹਾਨੂੰ ਦੱਸਾਂਗੇ, ਬੜਾ ਛੋਟਾ ਜਿਹਾ ਔਰ ਸਿਰਫ ਦੋ ਕੁ ਰੁਪਏ ਵਿੱਚ ਇਹ ਜਿਹੜਾ ਇਹ ਨੁਸਖਾ ਪਏਗਾ। ਦੋ ਰੁਪਏ ਦੇ ਵਿੱਚ ਤੁਸੀਂ ਆਪਣੇ ਪਿਸ਼ਾਬ ਦੀ ਲੀਕੇਜ ਨੂੰ ਰੋਕ ਸਕਦੇ ਹੋ, ਵਾਰ-ਵਾਰ ਪਿਸ਼ਾਬ ਆਉਣ ਤੇ ਕੰਟਰੋਲ ਕਰ ਸਕਦੇ ਹੋ। ਇੱਕ ਐਕਸਰਸਾਈਜ਼ ਵੀ ਅਸੀਂ ਤੁਹਾਨੂੰ ਛੋਟੀ ਜਿਹੀ ਦੱਸਣ ਵਾਲੇ ਨੇ ਡਾਕਟਰ ਸਾਹਿਬ। ਸਾਰੀ ਗੱਲਬਾਤ ਦੀ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ haqeeqat tv punjabi ਤੇ।
ਸ਼ੁਕਰੀਆ ਜੀ, ਧੰਨਵਾਦ ਫਰੂਕੀ ਸਾਹਿਬ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਸ਼ੁਰੂ ਕਰੀਏ, ਇਹ ਦੋ ਰੁਪਏ ਵਾਲਾ ਨੁਸਖਾ ਅਸੀਂ ਲੋਕਾਂ ਨੂੰ, ਆਮ ਲੋਕਾਂ ਦੀ ਜ਼ਿੰਦਗੀ ਬਦਲੀਏ, ਸਾਨੂੰ ਥੋੜ੍ਹੀ ਜਿਹੀ ਡਿਟੇਲ ਇਹ ਦੇ ਦਿਓ ਕਿ ਇਸ ਵੇਲੇ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ ਪਿਸ਼ਾਬ ਨਾਲ ਸੰਬੰਧਿਤ ਰੋਗਾਂ ਨੂੰ ਲੈ ਕੇ, ਇਹ ਕਾਰਨ ਕੀ ਹੈ ਜੀ? ਯਕਲਖਤ ਮਤਲਬ ਬਹੁਤ ਜ਼ਿਆਦਾ ਮਰੀਜ਼ ਨੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ।
ਜੀ ਫਰੂਕੀ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਉਹਨਾਂ ਨੂੰ ਪਿਸ਼ਾਬ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦ ਕਿ ਮੇਲ ਦੇ ਵਿੱਚ ਤਾਂ ਕਈ ਵਾਰੀ ਇਹ ਸਮੱਸਿਆ ਚਾਲੀ ਸਾਲ ਦੀ ਉਮਰ ਦੇ ਵਿੱਚ ਵੀ ਹੋ ਜਾਂਦੀ ਹੈ, ਜਿਹਦਾ ਕਿ ਮੇਲ ਦੇ ਵਿੱਚ ਸਭ ਤੋਂ ਪਹਿਲਾ ਕਾਰਨ ਹੁੰਦਾ ਪ੍ਰੋਸਟੇਟ ਦਾ ਇਨਲਾਰਜ ਹੋ ਜਾਣਾ। ਜਦੋਂ ਪ੍ਰੋਸਟੇਟ ਦਾ ਸਾਈਜ਼, ਪ੍ਰੋਸਟੇਟ ਜਿਹਨੂੰ ਕਹਿੰਦੇ ਪੰਜਾਬੀ ਭਾਸ਼ਾ ਗਦੂਦਾਂ ਕਹਿੰਦੇ ਹੈਗੇ ਆ, ਠੀਕ ਹੈ।
ਪ੍ਰੋਸਟੇਟ ਕੀ ਜੀ? ਅੱਛਾ, ਗਦੂਦਾ, ਠੀਕ ਹੈ,
ਹਾਂ, ਗਦੂਦਾਂ ਇਹ ਇੱਕ ਔਰਗਨ ਹੁੰਦਾ ਹੈ, ਗਲੈਂਡ ਹੁੰਦੀ ਹੈ ਜਿਹੜੀ ਕਿ ਬਲੈਡਰ ਦੇ ਬਿਲਕੁਲ ਨੀਚੇ ਹੁੰਦੀ ਹੈ, ਜਿਹਦਾ ਜਦੋਂ ਇਹ ਇਨਲਾਰਜ ਹੋ ਜਾਂਦੀ ਹੈ, ਉਹ ਪਿਸ਼ਾਬ ਦੀ ਨਾਲੀ ਜਿਹਨੂੰ ਯੂਰਿਥਰਾ ਕਹਿੰਦੇ ਆ, ਉਹਨੂੰ ਨੈਰੋ ਕਰ ਦਿੰਦੀ, ਉਹਨੂੰ ਟਾਈਟ ਕਰ ਦਿੰਦੀ ਹੈ, ਜਿਹਦੇ ਕਰਕੇ ਕਿ ਇੱਕ ਵਾਰੀ 'ਚ ਸਾਡਾ ਬਲੈਡਰ ਖਾਲੀ ਨਹੀਂ ਹੁੰਦਾ, ਸਾਨੂੰ ਬਾਰ-ਬਾਰ ਜਾਣ ਦੀ ਅਰਜ ਹੁੰਦੀ ਹੈ।
ਠੀਕ ਹੈ, ਠੀਕ ਹੈ।
ਜੀ
ਅੱਛਾ, ਤੇ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੇ ਪਿਸ਼ਾਬ ਦੀ ਇਸ ਤਰ੍ਹਾਂ ਦੀਆਂ ਥੈਲੀਆਂ ਲੱਗੀਆਂ ਹੋਈਆਂ ਨੇ ਤੇ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਹ ਤੁਲਸੀ ਵਾਲਾ, ਸ਼ਹਿਦ ਵਾਲਾ, ਇਹ ਨਾਲੀਆਂ ਉਤਰਵਾ ਸਕਦਾ?
ਜੀ ਦੇਖੋ, ਪਿਸ਼ਾਬ ਦੀ ਨਾਲੀ ਲੱਗਣ ਦਾ ਜਿਹਨੂੰ ਇਹਨੂੰ ਕੈਥੇਟਰ ਕਹਿੰਦੇ ਹੈਗੇ ਆ, ਇਹ ਹੈਗਾ ਯੂਰੀਨਲ ਬੈਗ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਥੈਲੀ ਪਿਸ਼ਾਬ।
ਹਾਂਜੀ, ਇਹ ਪਿਸ਼ਾਬ ਦੀ ਥੈਲੀ। ਇਹ ਕੈਥੇਟਰ ਉਦੋਂ ਲਾਇਆ ਜਾਂਦਾ ਪੇਸ਼ੈਂਟ ਨੂੰ ਜਦੋਂ ਉਹਦਾ ਬਲੈਡਰ ਪੂਰੀ ਤਰ੍ਹਾਂ ਦੇ ਨਾਲ ਓਵਰ ਐਕਟਿਵ ਬਲੈਡਰ, ਠੀਕ ਹੈ, ਕੰਟਰੋਲਿੰਗ ਨਹੀਂ ਯੂਰਿਨ ਦੀ ਕਰ ਪਾਉਂਦਾ, ਜਾਂ ਯੂਰਿਨ ਬਹੁਤ ਜ਼ਿਆਦਾ ਜਦੋਂ ਆਉਣਾ ਸ਼ੁਰੂ ਹੁੰਦਾ, ਲੀਕੇਜ ਹੋਣੀ ਸ਼ੁਰੂ ਹੁੰਦੀ ਹੈ, ਤਾਂ ਇਹਨੂੰ ਲਾਉਣ ਦੀ ਲੋੜ ਹੁੰਦੀ ਹੈ, ਜਾਂ ਜਿਸ ਪੇਸ਼ੈਂਟ ਨੂੰ ਯੂਰਿਨ ਬਿਲਕੁਲ ਨਹੀਂ ਆਉਂਦਾ, ਹਾਂਜੀ ਹਾਂਜੀ ਬਲੈਡਰ ਦੇ ਵਿੱਚ ਗੁਰਦੇ ਪਿਸ਼ਾਬ ਬਣਾ ਰਹੇ ਨੇ ਪਰ ਉਹਨਾਂ ਦਾ ਬਾਹਰ ਆਉਣ ਦਾ ਰਸਤਾ ਟਾਈਟ ਹੋ ਗਿਆ, ਜਿਹੜਾ ਸਟ੍ਰਿਕਚਰ ਦੀ ਵਜ੍ਹਾ ਨਾਲ ਵੀ ਹੋ ਸਕਦਾ ਹੈ, ਜਿਹੜਾ ਪ੍ਰੋਸਟੇਟ ਦੀ ਇਨਲਾਰਜ ਵਜ੍ਹਾ ਨਾਲ ਹੋ ਸਕਦਾ ਹੈ, ਜਾਂ ਬਲੈਡਰ ਅੰਡਰ ਐਕਟਿਵ ਦੀ ਵਜ੍ਹਾ ਨਾਲ ਹੋ ਸਕਦਾ।
ਹੂੰ ਪਿਸ਼ਾਬ ਬੰਦ ਹੀ ਹੋ ਗਈ।
ਉਸ ਕੇਸ ਦੇ ਵਿੱਚ ਫਿਰ ਪੇਸ਼ੈਂਟ ਨੂੰ ਇਹ ਕੈਥੇਟਰ ਲਾਇਆ ਜਾਂਦਾ ਹੈ। ਤੇ ਇਹਦਾ ਬਸ ਇਹੀ ਹੈ ਵੀ ਮਾਡਰਨ ਸਾਇੰਸ ਦੇ ਵਿੱਚ ਜਿਹਨੂੰ ਕੈਥੇਟਰ ਲੱਗ ਗਿਆ, that means ਵੀ ਇਸ ਤੋਂ ਅੱਗੇ ਕੋਈ ਇਲਾਜ ਨਹੀਂ ਹੈਗਾ, ਪੰਦਰਾਂ ਦਿਨਾਂ ਬਾਅਦ ਇਹਨੂੰ ਚੇਂਜ ਕਰਾਉਂਦੇ ਰਹੋ, that's all.
ਨਹੀਂ, ਉਹ ਤਾਂ ਅੱਜ ਕੱਲ੍ਹ ਤਾਂ ਬੜਾ ਚੱਲ ਰਿਹਾ ਜੀ, ਗਦੂਦਾਂ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ। ਹਰ ਹਸਪਤਾਲ 'ਚ ਰੌਲਾ ਪੈ ਰਿਹਾ, ਅਗਲਾ ਦਿਖਾਉਣ ਜਾ ਰਿਹਾ, ਪਿਸ਼ਾਬ ਦੀ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ, ਟੈਸਟ ਕਰਦੇ ਨੇ, ਦੇਖਦੇ ਨੇ, ਕਹਿੰਦੇ ਜੀ ਫਟਾਫਟ ਹੁਣ ਤੇ ਤੁਸੀਂ ਇਹਨੂੰ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਫਿਰ ਇਹ ਕੈਂਸਰ ਬਣ ਜਾਏਗਾ।
ਜੀ ਜੀ ਦੇਖੋ, ਪ੍ਰੋਸਟੇਟ ਨਾ ਇੱਕ ਬਹੁਤ ਜ਼ਿਆਦਾ ਕੋਈ ਡਰਨ ਵਾਲਾ ਮੈਟਰ ਨਹੀਂ ਹੈਗਾ, ਠੀਕ ਹੈ ਨਾ?
ਠੀਕ ਹੈ,
ਸਾਡੇ ਕਈ ਭਰਾਵਾਂ ਨੇ ਇਹਨੂੰ ਬਹੁਤ ਜ਼ਿਆਦਾ ਇੱਕ ਉਹ ਕਰਤਾ ਵੀ ਹਾਂਜੀ ਪ੍ਰੋਸਟੇਟ ਇਨਲਾਰਜ ਹੈ, ਜਿੱਦਾਂ ਸਾਡੇ ਗਲੈਂਡਸ ਉਮਰ ਦੇ ਨਾਲ ਵੱਧਦੀਆਂ, ਇਹ ਵੀ ਵੱਧਦੀਆਂ। ਮੇਨ ਹੈ ਵੀ ਸਾਡਾ ਪਿਸ਼ਾਬ ਦੀ ਜਿਹੜੀ ਸਮੱਸਿਆ ਹੈ, ਜਦੋਂ ਇਹ ਟਾਈਟ ਹੋ ਜਾਂਦਾ ਹੈ, ਜਦੋਂ ਇਹ ਲਾਰਜ ਹੋ ਜਾਂਦਾ, ਪਿਸ਼ਾਬ ਦੀ ਯੂਰੇਥਰਾ ਟਾਈਟ ਹੋ ਜਾਂਦੀ ਹੈ। ਅਸੀਂ ਅਗਰ ਅਸੀਂ ਵਿਦਆਊਟ ਆਪਰੇਸ਼ਨ ਮੈਡੀਸਨ ਦੇ ਨਾਲ ਪ੍ਰੋਸਟੇਟ ਦਾ ਸਾਈਜ਼ ਵੀ ਡਿਕਰੀਜ਼ ਕਰਦੇ ਹੈਗੇ ਆ, ਤੇ ਨਾਲ ਜਦੋਂ ਸਾਈਜ਼ ਡਿਕਰੀਜ਼ ਹੋਏਗਾ, ਯੂਰੇਥਰਾ ਪਿਸ਼ਾਬ ਦੀ ਨਾਲੀ ਓਪਨ ਹੋ ਜਾਏਗੀ, ਯੂਰਿਨ ਖੁੱਲ੍ਹ ਕੇ ਆਉਣਾ ਸ਼ੁਰੂ ਹੋ ਜਾਏਗਾ। ਸੈਕੰਡਲੀ, ਅਗਰ ਪੀਐਸਏ ਇਨਕਰੀਜ਼ ਹੁੰਦਾ ਹੈਗਾ, ਪੀਐਸਏ ਹੁੰਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ, ਉਹਦੇ ਵਿੱਚ ਅਸੀਂ ਪੇਸ਼ੈਂਟ ਦੇ ਮਾਰਵਲਸ ਰਿਜ਼ਲਟ ਲਏ ਆ, ਜਿਨ੍ਹਾਂ ਵਿੱਚ ਪੇਸ਼ੈਂਟ ਨੂੰ ਯਕੀਨ ਹੀ ਨਹੀਂ ਹੋ ਰਿਹਾ ਵੀ ਸਾਡਾ, ਈਵਨ ਸਾਡੇ ਕਈ ਪੇਸ਼ੈਂਟ ਦਾ ਜਿਨ੍ਹਾਂ ਦਾ ਨਾਰਮਲ ਇਹਦੀ ਵੈਲਿਊ ਚਾਰ ਤੱਕ ਹੁੰਦੀ ਹੈਗੀ ਹੈ, ਚਾਰ ਐਨ ਐਲ, ਤੇ ਜਦ ਕਿ ਕਈਆਂ ਪੇਸ਼ੈਂਟ ਦਾ ਦਸ, ਵੀਹ, ਪੰਜਾਹ, ਸੱਠ, ਇੱਕ ਮੇਰੇ ਪੇਸ਼ੈਂਟ ਦਾ ਪਚੱਤਰ ਸੀਗਾ।
ਪਝੱਤਰ
ਹਾਂਜੀ ਹਾਂਜੀ ਪਝੱਤਰ, ਤੇ ਹਲੇ ਯੰਗ ਏਜ ਹੀ ਸੀ, ਬਵੰਜਾ ਤਰਵੰਜਾ ਸਾਲ ਉਮਰ ਸੀਗੀ ਉਹਨਾਂ ਦੀ। ਤੇ ਉਹ ਮਤਲਬ ਕਿ ਬਟ ਉਹ ਕਹਿੰਦੇ ਵੀ ਮੈਂ ਨਾ ਬਾਇਓਪਸੀ ਕਰਵਾਉਣੀ ਹੈ, ਨਾ ਪੈਟ ਸੀਟੀ ਸਕੈਨ ਕਰਾਉਣੀ ਹੈਗੀ ਹੈ, ਅਦਰਵਾਈਜ਼ ਕਹਿੰਦਾ ਮੈਂ ਇੱਕ ਵਾਰੀ ਉਹਨੂੰ ਛੇੜਖਾਨੀ ਕਰਤੀ ਹੈ ਤੇ ਪ੍ਰੋਬਲਮ ਹੋਰ ਡਿਟੀਰੀਓਰੇਟ ਹੁੰਦੀ, ਹੋਰ ਖਰਾਬ ਹੁੰਦੀ ਹੈਗੀ ਹੈ। ਤੁਸੀਂ ਬਲੀਵ ਨਹੀਂ ਕਰਨਾ, ਉਹ ਪੇਸ਼ੈਂਟ ਦਾ ਇੱਕ ਮਹੀਨੇ ਦੇ ਵਿੱਚ ਹੀ ਪਝੱਤਰ ਤੋਂ ਇੱਕ ਪੁਆਇੰਟ ਸੱਤ ਤੇ ਆ ਗਿਆ ਸੀ। ਉਹ ਪੇਸ਼ੈਂਟ ਖੁਦ ਨਹੀਂ ਬਲੀਵ ਕਰ ਰਿਹਾ ਵੀ ਹਾਂਜੀ ਆਹ ਦੇਖੋ, ਇਹ ਮੇਰੇ ਕੋਲ ਦੋ ਬਾਰਾਂ ਨੂੰ ਆਏ ਸੀਗੇ, ਜਦੋਂ ਇਹਨਾਂ ਦਾ ਪ੍ਰੋਸਟੇਟ ਆ ਦੇਖੋ ਪਚੱਤਰ ਪੁਆਇੰਟ ਇੱਕ ਸੀਗਾ ਇਹਨਾਂ ਦਾ, ਪਝੱਤਰ ਪੁਆਇੰਟ ਇੱਕ।
ਤਾਂ ਬਹੁਤ ਹੁੰਦਾ ਜੀ, ਇੰਨੀ ਜ਼ਿਆਦਾ ਇਨਫੈਕਸ਼ਨ,
ਹਾਂਜੀ ਹਾਂਜੀ ਇਹਨਾਂ ਦਾ ਪਹਿਲੀ ਵਾਰੀ ਤਾਂ ਇਹਨਾਂ ਦਾ ਬੇਟੇ ਉਹ ਦਵਾਈ ਲੈ ਕੇ ਗਏ ਸੀਗੇ, ਦੂਸਰੀ ਵਾਰ ਜਦੋਂ ਆਏ ਉੱਥੋਂ ਟੈਸਟ ਕਰਾ ਕੇ ਆਏ ਨੇ ਇੱਕ ਪੁਆਇੰਟ ਸੱਤ ਚਾਰ।
ਮਤਲਬ ਪਝੱਤਰ ਪਰਸੈਂਟ ਤੋਂ ਜਿਹੜੀ ਇਨਫੈਕਸ਼ਨ ਘਟ ਕੇ ਤਾਂ ਆਮ ਆ ਗਈ ਇੱਕ ਪੁਆਇੰਟ ਮੇਰੇ ਖਿਆਲ ਚ ਚਾਰ ਨੌਂ ਤਾਂ ਨਾਰਮਲ ਰੇਂਜ ਹੈ ਜੀ।
ਹਾਂ ਹਾਂ ਚਾਰ ਤੱਕ ਨਾਰਮਲ ਹੈਗਾ ਇਹਨਾਂ ਦਾ ਇੱਕ ਪੁਆਇੰਟ ਸੱਤ। ਉਹ ਵਿਸ਼ਵਾਸ ਨਹੀਂ ਕਰ ਪਾ ਰਹੇ, ਕਹਿੰਦੇ ਵੀ ਵੀ ਡਾਕਟਰ ਸਾਹਿਬ ਵੀ ਇਹ ਜਾਂ ਤਾਂ ਰਿਪੋਰਟ ਗਲਤ ਹੋ ਗਈ ਹੈ। ਫਿਰ ਮੈਂ ਉਹਨਾਂ ਨੂੰ ਦਿਖਾਇਆ, ਮੈਂ ਦੇਖੋ ਹੋਰ ਸਾਡੇ ਕਈ ਪੇਸ਼ੈਂਟਸ ਹੈਗੇ ਜਿਨ੍ਹਾਂ ਦੀਆਂ ਪੀਐਸਏ ਦਾ ਸਾਡੇ ਕੋਲ ਬਹੁਤ ਅੱਛਾ ਰਿਜ਼ਲਟ ਆ ਰਿਹਾ ਜੀ।
ਠੀਕ ਹੈ।
ਹੁਣ ਆਹ ਪੇਸ਼ੈਂਟ ਹੈ, ਇਹਨਾਂ ਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ, ਅਗਰ ਇਹਨੂੰ ਕੰਟਰੋਲ ਨਾ ਕੀਤਾ ਜਾਵੇ it leads to cancer, cancer ਵੱਲ ਨੂੰ ਜਾਣਾ ਸ਼ੁਰੂ ਹੋ ਜਾਂਦਾ।
ਪੀਐਸਏ ਕੀ ਜੀ ਹੁੰਦਾ? ਠੀਕ ਹੈ ਜੀ ਜੀ ਜੀ
ਬਾਕੀ ਹੋਰ ਵੀ ਛੇ ਸੱਤ ਕਾਰਨ ਹੁੰਦੇ ਆ, ਹਾਂਜੀ।
ਠੀਕ ਹੈ। ਸੋ ਤੁਸੀਂ ਇਹ ਦੇਖੋ, ਇੱਕ ਵਾਰ ਤੁਹਾਨੂੰ ਅਸੀਂ ਰਿਪੋਰਟਾਂ ਜ਼ਰੂਰ ਦਿਖਾਵਾਂਗੇ, ਸ਼ੇਅਰ ਕਰਾਂਗੇ। ਇਹ ਦੇਖੋ, ਜਿਹੜੀ ਇਨਫੈਕਸ਼ਨ ਹੈਗੀ ਹੈ, ਇਹ ਹੈਗੀ ਸੱਤ ਪੁਆਇੰਟ ਪੰਜ ਸੱਤ ਪਝੱਤਰ ਪੁਆਇੰਟ ਇਕਾਨਵੇਂ, ਯਾਨੀ ਕਿ ਇਕਾਨਵੇਂ, ਔਰ ਇਹਨਾਂ ਨੇ ਇਲਾਜ ਸ਼ੁਰੂ ਕਰਵਾਇਆ ਸੀ ਇੱਥੋਂ ਸੱਤ ਨੌ ਨੂੰ ਇਹਨਾਂ ਨੇ ਰਿਪੋਰਟ ਕਰਵਾਈ ਸੀ। ਉਸ ਤੋਂ ਬਾਅਦ ਇਲਾਜ ਹੈਗਾ ਜਿਹੜਾ ਇਹਨਾਂ ਨੇ ਬਾਰ੍ਹਵੇਂ ਮਹੀਨੇ ਦੀ ਦੋ ਤਾਰੀਖ ਨੂੰ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਰਿਪੋਰਟ ਕਰਾਈ, ਅਗਲੀ ਰਿਪੋਰਟ ਆਪਣੀ ਇਹਨਾਂ ਨੇ ਕਰਾਈ ਤਿੰਨ ਜਨਵਰੀ ਨੂੰ, ਯਾਨੀ ਕਿ ਲਗਭਗ ਮਹੀਨੇ ਕੁ ਬਾਅਦ ਇਹਨਾਂ ਨੇ ਰਿਪੋਰਟ ਕਰਾਈ ਤਾਂ ਇਹਨਾਂ ਦਾ ਜਿਹੜਾ ਪੀਐਸਏ ਹੈ ਉਹ ਆ ਗਿਆ ਇੱਕ ਪੁਆਇੰਟ ਸੱਤ ਚਾਰ। ਡਾਕਟਰ ਸਾਹਿਬ, ਇਹ ਤਾਂ ਬੜਾ ਮੈਡੀਕਲ ਰਿਜ਼ਲਟ ਹੈ ਜੀ।
ਹਾਂਜੀ ਹਾਂਜੀ ਇੱਕ ਮੇਰੇ ਕੋਲ ਹੈ ਅ, ਆਪਣਾ ਹਰਿਆਣੇ ਤੋਂ ਪੇਸ਼ੈਂਟ ਸੀਗੇ ਜੀ, ਇਹਨਾਂ ਦਾ ਪੀਐਸਏ ਸੱਠ ਪੁਆਇੰਟ ਚਾਰ ਸੀਗਾ, ਸੱਠ ਪੁਆਇੰਟ ਚਾਰ।
ਹੋ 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 ਆਹ ਤੁਸੀਂ ਦੇਖੋ, ਜਿਹੜਾ ਪੀਐਸਏ ਹੈ, ਪੀਐਸਏ ਤੇ ਇਹ ਹੈਗਾ ਸੱਠ, ਠੀਕ ਹੈ। ਇਹਨਾਂ ਨੇ ਜਿਹੜੀ ਰਿਪੋਰਟ ਕਰਵਾਈ ਹੈ, ਉਹ ਕਰਵਾਈ ਹੈ ਤੇਈ ਦਸੰਬਰ ਨੂੰ ਔਰ ਉਸ ਤੋਂ ਬਾਅਦ ਡਾਕਟਰ ਸਾਹਿਬ ਤੋਂ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਸ਼ੁਰੂ ਹੋਇਆ ਗਿਆਰ੍ਹਵੇਂ ਮਹੀਨੇ ਦੀ ਵੀਹ ਤਾਰੀਖ ਨੂੰ ਔਰ ਅਗਲੀ ਰਿਪੋਰਟ ਜਿਹੜੀ ਆਈ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਪੀਐਸਏ ਲਗਭਗ ਲਗਭਗ ਇਹ ਬਿਲਕੁਲ ਪੂਰੀ ਤਰ੍ਹਾਂ ਠੀਕ ਹੋ ਗਏ, ਜ਼ੀਰੋ ਪੁਆਇੰਟ ਦੋ ਤਿੰਨ ਤਿੰਨ ਪੀਐਸਏ ਆਇਆ। ਡਾਕਟਰ ਸਾਹਿਬ, ਇਸ ਤਰ੍ਹਾਂ ਦਾ ਕੀ ਦਿੰਦੇ ਹੋ ਜੀ ਤੁਸੀਂ?
ਦੇਖੋ, ਇਹ ਨਾ ਨੇਚਰ ਦੇ ਵਿੱਚ ਬਹੁਤ ਜਾਨ ਹੈ, ਠੀਕ ਹੈ ਨਾ? ਜੋ ਮੈਂ ਸਪੈਜਰਿਕ ਸਾਇੰਸ ਹੈ, ਇੱਕ ਜਰਮਨ ਦੀ ਸਾਇੰਸ ਹੈਗੀ ਹੈ, ਜਿਹਦੇ ਕੁਝ ਡ੍ਰੌਪਸ, ਕੁਝ ਲਿਕੁਇਡ ਹੁੰਦੇ ਹੈਗੇ ਆ। ਆਹ ਦੇਖੋ, ਲਾਈਕ that, ਇਸ ਤਰ੍ਹਾਂ ਦੇ। ਇਹ ਅਸੀਂ ਇਹ- ਇਹ ਆਪਣਾ ਡ੍ਰੌਪਸ ਦੇ ਨਾਲ ਹੀ ਪੇਸ਼ੈਂਟ ਦਾ ਜਿਹੜਾ ਪ੍ਰੋਸਟੇਟ ਦਾ ਹੈਗਾ, ਉਹ ਅ, ਉਹ ਉਹਦਾ ਸਾਈਜ਼ ਵੀ ਡਿਕਰੀਜ਼ ਹੁੰਦਾ as well as P S A ਵੀ ਘਟਦਾ। ਯੂਰੇਥਰਲ ਸਟ੍ਰਿਕਚਰ ਦੀ ਜਿ- ਜਿਸ ਨੂੰ ਦਿੱਕਤ ਹੈਗੀ ਹੈ, ਯੂਰੇਥਰਲ ਸਟ੍ਰਿਕਚਰ ਹੁੰਦਾ ਪਿਸ਼ਾਬ ਦੀ ਨਾਲੀ ਦੇ ਵਿੱਚ ਕੋਲੇਜਨ ਜੰਮ ਜਾਣੇ, ਪ੍ਰੋਟੀਨ ਦੇ, ਕੈਲਸ਼ੀਅਮ ਦੇ, ਕੋਲੇਸਟ੍ਰੋਲ ਦੇ ਕੋਲੇਜਨ ਜੰਮ ਕੇ ਉਹ ਰਸਤਾ ਨੈਰੋ ਹੋ ਜਾਂਦਾ ਹੈ। ਉਹਦਾ ਵੀ ਹੱਲ ਮੈਡੀਕਲ ਸਾਇੰਸ ਦੇ ਵਿੱਚ ਬਹੁਤ ਜ਼ਿਆਦਾ ਹੈ ਨਹੀਂ ਹੈ। ਉਹਦੇ ਵਿੱਚ ਵੀ ਪੇਸ਼ੈਂਟ ਨੂੰ ਕੀਤਾ ਜਾਂਦਾ ਹੈਗਾ ਵੀ ਜਾਂ ਉਹਨੂੰ ਅ, ਆਪਣਾ ਕੈਥੇਟਰ ਲਗਾ ਦਿੰਦੇ ਹੈਗੇ, ਅਦਰਵਾਈਜ਼ ਉਹ ਬੜਾ ਇੱਕ ਪੇਨਫੁਲ ਯੂਰੀਨੇਸ਼ਨ ਹੁੰਦੀ ਹੈ, ਪੇਸ਼ੈਂਟ ਨੂੰ ਕਈ ਵਾਰੀ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲੱਗ ਜਾਂਦੇ ਪਿਸ਼ਾਬ। ਉਹ ਵੀ ਅਸੀਂ ਦਵਾਈਆਂ ਦੇ ਨਾਲ ਹੀ ਠੀਕ ਕਰਦੇ ਹੈਗੇ ਹਾਂ ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਅ, ਬਹੁਤ ਲੋਕ ਨੇ ਜਿਨ੍ਹਾਂ ਨੂੰ ਹੱਸਦੇ ਹੋਏ, ਖੰਘਦੇ ਹੋਏ, ਉੱਚੀ ਬੋਲਦੇ, ਉੱਠਦੇ, ਬੈਠਦੇ ਜਾਂ ਫਿਰ ਅਸੀਂ ਕਹਿ ਲਈਏ ਕਿ ਤੁਰਦੇ ਫਿਰਦੇ ਜਿਨ੍ਹਾਂ ਨੂੰ ਪਿਸ਼ਾਬ ਦੀ ਲੀਕੇਜ ਹੋ ਜਾਂਦੀ ਹੈ ਔਰ ਪਤਾ ਵੀ ਨਹੀਂ ਲੱਗਦਾ, ਬਾਅਦ ਚ ਪਤਾ ਲੱਗਦਾ ਹੈ ਜਦੋਂ ਸਾਡਾ ਇਨਰਵੀਅਰ ਖਰਾਬ ਹੋ ਜਾਂਦਾ ਹੈ ਜਾਂ ਪੈਂਟ ਜਾਂ ਸਲਵਾਰ ਸਾਡੀ ਖਰਾਬ ਹੋ ਜਾਂਦੀ ਹੈ, ਉਹ ਕੀ ਪ੍ਰੋਬਲਮ ਹੁੰਦੀ ਹੈ ਜੀ?
ਦੇਖੋ, ਉਹ ਉਮਰ ਦੇ ਹਿਸਾਬ ਨਾਲ ਨਾ ਇਹਨੂੰ ਕਹਿੰਦੇ ਓਵਰ ਐਕਟਿਵ ਬਲੈਡਰ। ਜਿਹੜਾ ਬਲੈਡਰ ਹੈਗਾ ਤੁਹਾਡਾ ਕਮਜ਼ੋਰ ਹੋ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਵੀ ਇਹਦਾ ਮਸਾਣਾ ਕਮਜ਼ੋਰ ਹੋ ਗਿਆ, ਜਿਹਦੇ ਕਰਕੇ ਹੋਲਡਿੰਗ ਕਪੈਸਿਟੀ ਪੂਰ ਹੋ ਜਾਂਦੀ, ਹੋਲਡਿੰਗ ਐਂਡ ਕੰਟਰੋਲਿੰਗ।
ਰੋਕਣ ਦੀ ਔਰ ਕੰਟਰੋਲ ਕਰਨ ਦੀ ਖਮਤਾ ਘਟ ਜਾਂਦੀ ਹੈਗੀ ਹੈ। ਉਹਦੇ ਲਈ ਵੈਸੇ ਅਸੀਂ ਆਪਣਾ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਇਹਦੇ ਲਈ ਦੇਸੀ ਨੁਸਖਾ ਦੱਸਦਾ, ਇਹਦੇ ਨਾਲ ਵੀ ਬਹੁਤ ਜ਼ਿਆਦਾ ਪੇਸ਼ੈਂਟ ਨੂੰ ਪਹਿਲੇ ਦਿਨ ਤੋਂ ਹੀ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਪਿਸ਼ਾਬ ਬਾਰ-ਬਾਰ ਆਉਣ ਦਾ ਕੋਈ ਵੀ ਕਾਰਨ ਹੋਵੇ, ਚਾਹੇ ਬਲੈਡਰ ਵੀਕ ਹੋਵੇ, ਚਾਹੇ ਬੈਕਟੀਰੀਅਲ ਇਨਫੈਕਸ਼ਨ ਹੋਵੇ, ਚਾਹੇ ਪਸ ਸੈੱਲ ਵਧੇ ਹੋਣ, ਕੋਈ ਵੀ ਕਾਰਨ ਹੋਵੇ, ਇਹਦੇ ਨਾਲ ਕਾਫੀ ਜ਼ਿਆਦਾ ਫਰਕ ਪੈਂਦਾ। ਅਦਰਵਾਈਜ਼ ਇਹਦੇ ਨਾਲ ਨਹੀਂ ਫਰਕ ਪੈਂਦਾ ਤੇ ਇਹਦੇ ਵੀ ਅਸੀਂ ਖਾਸ ਤਰ੍ਹਾਂ ਦੀ ਦਵਾਈ ਦਿੰਦੇ ਹਾਂ, ਜਿਹਦੇ ਨਾਲ ਪੇਸ਼ੈਂਟ ਦਾ ਜਿਹੜਾ ਰਾਤ ਨੂੰ ਦਸ ਦਸ ਪੰਦਰਾਂ ਪੰਦਰਾਂ ਵਾਰੀ ਜਾਂਦੇ ਆ, ਉਹ ਵੀ ਘੱਟ ਕੇ ਇੱਕ ਦੋ ਵਾਰੀ ਤੇ ਆ ਜਾਂਦਾ ਹੈਗਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਜੀ ਪਿਸ਼ਾਬ ਆਉਂਦਾ ਹੀ ਨਹੀਂ, ਅੰਦਰ ਹੀ ਪਿਆ ਰਹਿੰਦਾ।
ਹੂੰ
ਉਹ ਵੀ ਅੱਜ ਕੱਲ੍ਹ ਬੜੀ ਪ੍ਰੋਬਲਮ ਹੈ ਜੀ।
ਹਾਂਜੀ ਹਾਂਜੀ
ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਸਾਰੀਆਂ ਚੀਜ਼ਾਂ, ਸਾਰੇ ਟੈਸਟ ਠੀਕ ਨੇ, ਪਰ ਉਹ ਕਹਿੰਦੇ ਸਾਨੂੰ ਪਿਸ਼ਾਬ ਹੀ ਨਹੀਂ ਆਉਂਦਾ, ਸਾਰਾ ਦਿਨ ਲੱਗ ਜਾਂਦਾ। ਅਸੀਂ ਮਤਲਬ ਕਈ ਵਾਰ ਹੁੰਦਾ ਇਹ ਪ੍ਰੋਬਲਮ ਹੈ, ਔਰ ਕਈ ਵਾਰ ਪ੍ਰੋਬਲਮ ਹੁੰਦੀ ਹੈ ਕਿ ਬਹੁਤ ਜ਼ੋਰ ਦੀ ਮਤਲਬ ਸਾਨੂੰ ਹਾਜ਼ਤ ਹੁੰਦੀ ਹੈ, ਪਰ ਜਦੋਂ ਅਸੀਂ ਜਾਂਦੇ ਹਾਂ ਪਿਸ਼ਾਬ ਕਰਨ ਵਾਸਤੇ ਜਾਂਦੇ ਹਾਂ ਤਾਂ ਤੁਪਕੇ ਹੀ ਦੋ ਨਿਕਲਦੇ ਨੇ ਜੀ। ਔਰ ਬਹੁਤ ਵਾਰ ਹੁੰਦਾ, ਕਿਉਂਕਿ ਤੁਹਾਡੀ ਵੀਡੀਓ ਪਾਈ ਤੇ ਉਸ ਤੋਂ ਬਾਅਦ ਸਾਨੂੰ ਬਹੁਤ ਸਾਰੇ ਸਵਾਲ ਵੀ ਆਏ ਨੇ। ਬਹੁਤ ਸਾਰਾ ਇਹ ਹੁੰਦਾ ਵੀ ਕਈ ਲੋਕ ਤੇ ਸਫ਼ਰ ਹੀ ਨਹੀਂ ਕਰ ਸਕਦੇ ਜੀ, ਉਹਨਾਂ ਨੂੰ ਵਾਰ-ਵਾਰ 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 ਪਿਸ਼ਾਬ ਹੀ ਇੰਨਾ ਆਉਂਦਾ।
ਹੂੰ ਹੂੰ ਦੇਖੋ, ਇਹ ਇਹ ਪ੍ਰੋਬਲਮ ਜਦੋਂ ਓਲਡ ਏਜ ਦੇ ਵਿੱਚ ਜਾ ਕੇ ਹੋ ਜਾਂਦੀ ਹੈ, ਇਹਨੂੰ ਕਹਿੰਦੇ ਅੰਡਰ ਐਕਟਿਵ ਬਲੈਡਰ। ਬਲੈਡਰ ਪੂਰਾ ਥਰੋ ਆਊਟ ਨਹੀਂ ਕਰ ਪਾ ਰਹੇ ਯੂਰਿਨ ਦੇ ਵਿੱਚ। ਆਹ ਦੇਖੋ, ਜਿਸ ਤਰ੍ਹਾਂ ਕਿ ਨਾ
ਹੂੰ
ਇਹ ਸਾਡਾ ਬਲੈਡਰ ਹੈਗਾ, ਜਦੋਂ ਬਲੈਡਰ ਨੇ ਹਾਫ ਤੋਂ ਜ਼ਿਆਦਾ ਭਰ ਜਾਣਾ, ਸਾਡੇ ਬ੍ਰੇਨ ਨੂੰ ਮੈਸੇਜ ਜਾਣਾ ਸ਼ੁਰੂ ਹੋ ਜਾਂਦਾ ਹੈ ਵੀ ਮੈਨੂੰ ਯੂਰਿਨ ਆਇਆ।
ਹੂੰ ਓਕੇ,
ਅਸੀਂ ਅਗਰ ਇਗਨੋਰ ਕਰਦੇ ਹੈਗੇ ਆ, ਬਲੈਡਰ ਫੁੱਲ ਹੋ ਜਾਂਦਾ, ਸਾਨੂੰ ਸਟਰੋਂਗ ਮੈਸੇਜ ਆਉਣਾ ਸ਼ੁਰੂ ਹੋ ਜਾਂਦੇ ਆ।
ਠੀਕ ਹੈ,
ਅਸੀਂ ਜਾਂਦੇ ਹਾਂ, ਯੂਰਿਨ ਪਾਸ ਕਰਦੇ ਹਾਂ, ਅਗਲੀ ਵਾਰੀ ਤਿੰਨ ਚਾਰ ਘੰਟੇ ਬਾਅਦ ਲੋੜ ਪੈਂਦੀ ਹੈ। ਪਰ ਜਦੋਂ ਬਲੈਡਰ ਹੈਗਾ, ਰਿਟੈਂਸ਼ਨ ਆਫ ਯੂਰਿਨ ਹੁੰਦੀ ਹੈ। ਦੇਖੋ, ਬਲੈਡਰ ਅੱਧੇ ਤੋਂ ਜ਼ਿਆਦਾ ਬਲੈਡਰ ਪੌਣਾ ਹੋ ਗਿਆ, ਪਰ there is no sign, ਠੀਕ ਹੈ ਨਾ? ਇਸ ਕੇਸ ਦੇ ਵਿੱਚ ਵੀ ਕੈਥੇਟਰ ਲਗਾਉਣਾ ਪੈਂਦਾ ਹੈਗਾ ਵੀ ਗੁਰਦੇ ਪਿਸ਼ਾਬ ਤਾਂ ਬਣਾ ਰਹੇ ਨੇ, ਪਰ ਬਲੈਡਰ ਸਪੋਰਟ ਨਹੀਂ ਕਰ ਰਿਹਾ ਇਹਨੂੰ ਥਰੋ ਆਊਟ ਕਰਨ ਦੀ।
ਠੀਕ ਹੈ, ਠੀਕ ਹੈ,
ਦੂਸਰਾ ਕਾਰਨ ਹੁੰਦਾ ਪ੍ਰੋਸਟੇਟ ਗਲੈਂਡਸ ਦਾ ਇਨਲਾਰਜ ਹੋਣਾ। ਜਿੱਦਾਂ ਦੇਖੋ, ਆਹ ਨਾਰਮਲ ਪ੍ਰੋਸਟੇਟ ਗਲੈਂਡਸ ਹੈਗੀਆਂ, ਪਿਸ਼ਾਬ ਦਾ ਰਸਤਾ ਦੇਖੋ ਕਿੰਨਾ ਖੁੱਲਾ ਹੈਗਾ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਜਦੋਂ ਇਨਲਾਰਜ ਹੋ ਜਾਂਦੇ, ਜਿਹਨੂੰ ਪ੍ਰੋਸਟੋ ਪ੍ਰੋਸਟੇਟੋਮੈਗੈਲੀ ਕਹਿੰਦੇ, ਇਨਲਾਰਜਮੈਂਟ ਆਫ ਪ੍ਰੋਸਟੇਟ, ਉਹਦੇ ਵਿੱਚ ਆ ਦੇਖੋ ਪ੍ਰੋਸਟੇਟ ਗਲੈਂਡ ਵੱਧ ਗਈਆਂ, ਇਹਨੇ ਪਿਸ਼ਾਬ ਦੇ ਰਸਤੇ ਨੂੰ ਨੈਰੋ ਕਰਤਾ, ਬਲੈਡਰ ਨੂੰ ਵੀ ਅੰਦਰ ਨੂੰ ਸ਼ਰਿੰਕ ਕਰਤਾ।
ਹੂੰ
ਇਸ ਕੇਸ ਦੇ ਵਿੱਚ ਜਦੋਂ ਅਸੀਂ ਯੂਰਿਨ ਕਰਨ ਜਾਂਦੇ ਆ, ਜਦੋਂ ਜ਼ੋਰ ਲਾਉਂਦੇ ਆ, ਇਹ ਹੋਰ ਟਾਈਟ ਹੋ ਜਾਂਦੀ ਹੈ, ਜਿਹਦੇ ਕਰਕੇ ਇੱਕ ਵਾਰੀ 'ਚ ਬਲੈਡਰ ਖਾਲੀ ਨਹੀਂ ਹੁੰਦਾ ਤੇ ਆਮ ਤੌਰ ਤੇ ਮੈਡੀਕਲ ਸਾਇੰਸ 'ਚ ਇਹਨੂੰ ਰਿਮੂਵ ਕਰ ਦਿੰਦੇ ਹੈਗੇ ਆ।
ਠੀਕ ਹੈ। ਮਤਲਬ ਜਿਹੜਾ ਇਹ ਪ੍ਰੋਸਟੇਟ ਹੀ ਰਿਮੂਵ ਕਰ ਦਿੰਦੇ।
ਹਾਂ, ਜਦੋਂ ਪ੍ਰੋਸਟੇਟ ਰਿਮੂਵ ਹੋ ਜਾਂਦੀ, ਉਹ ਤੋਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਪਹਿਲੀ ਆਂਦੀ ਹੈਗੀ ਆ urine incontinence, leakage of urine.
ਠੀਕ ਹੈ।
Patient diaper ਪਾਣੇ ਪੈਂਦੇ ਆ। ਪੇਸ਼ੈਂਟ ਕਹਿੰਦੇ ਵੀ ਯਾਰ ਸਾਨੂੰ ਪਤਾ ਨਹੀਂ ਲੱਗਦਾ, ਤੀਸਰਾ ਬੰਦਾ ਦੱਸਦਾ ਹੈਗਾ ਵੀ ਸਾਨੂੰ ਆਪਣਾ ਪਿਸ਼ਾਬ, ਤੁਹਾਡੀ ਕੱਪੜੇ ਗਿੱਲੇ ਹੋ ਰਹੇ ਨੇ।
ਹੂੰ ਹੂੰ ਤੇ ਫਿਰ ਵਿਆਹੁਤਾ ਲਾਈਫ ਵੀ ਇਹ ਤਾਂ, ਕਿਉਂਕਿ ਜੀ ਜਿੰਨਾ ਕੁ ਮੈਂ ਪੜ੍ਹਿਆ ਹੈ ਇਹਨਾਂ ਚੀਜ਼ ਬਾਵੇ ਬਾਬਤ, ਫਿਰ ਇਹ ਜਿਹੜੀ ਸਾਰਾ ਸਾਡਾ ਸੀਮਨ ਹੈ ਉਹ ਤਾਂ ਆ ਕੇ ਇਸੇ ਥਾਂ ਦੇ ਉੱਤੇ ਜਿਹੜਾ ਅਸੀਂ ਕਹਿ ਲਈਏ ਕਿ ਸਟੋਰ ਹੁੰਦਾ ਹੈ, ਫਿਰ ਉਹ ਤਾਂ ਉਹ ਕੀ ਹੁੰਦਾ?
ਨਹੀਂ, ਦੇਖੋ, ਇਹ ਇਹ- ਇਹਦਾ ਕੰਮ ਕੀ ਹੈਗਾ, ਜਿਹੜੇ ਸਾਡੇ ਸਪਰਮ ਹੈ, ਸਾਡੇ ਸ਼ੁਕਰਾਣੂ ਹੈ ਜਿਹੜੇ, ਉਹ ਸਾਡੇ ਟੈਸਟਿਸ ਤੋਂ ਆਉਂਦੇ ਹੈਗੇ ਆ, ਪਰ ਜਦੋਂ ਅੱਗੇ ਉਹਨੂੰ ਲਿਕੁਇਡ ਪ੍ਰੋਵਾਈਡ ਕਰਨੇ ਆ, ਜਿਹਨੂੰ ਆਪਾਂ ਵੀਰਜ ਕਹਿੰਦੇ ਆ, ਉਹ ਪ੍ਰੋਸਟੇਟ ਗਲੈਂਡਸ ਦਿੰਦੀ ਆ। ਪਰ ਜਦੋਂ ਪ੍ਰੋਸਟੇਟ ਗਲੈਂਡ ਰਿਮੂਵ ਹੋ ਗਈ, you will be not able to give birth to a child by intercourse. ਇਹ ਗੂਗਲ ਦੇ ਵਿੱਚ ਲਿਖਿਆ ਹੋਇਆ ਹੈ, ਕਿਉਂਕਿ ਤੁਹਾਡੀ ਇੱਕ ਤਾਂ ਇਰੈਕਟਾਈਲ ਡਿਸਫੰਕਸ਼ਨ ਹੋ ਜਾਣਾ, ਤੁਹਾਡਾ ਤਣਾਅ ਆਣਾ ਲਿੰਗ 'ਚ ਬਿਲਕੁਲ ਖਤਮ ਹੋ ਜਾਂਦਾ ਹੈਗਾ। ਸੈਕੰਡਲੀ, ਅਗਰ ਤਣਾਅ ਕਿਸੇ ਢੰਗ ਨਾਲ ਆ ਵੀ ਜਾਂਦਾ ਹੈ ਤੇ ਤੁਹਾਡਾ ਕਦੇ ਵੀ ਸਪਰਮ ਔਰ ਵੀਰਜ ਬਾਡੀ ਦੇ ਬਾਹਰ ਨਹੀਂ ਆ ਸਕਦੇ, ਕਿਉਂਕਿ ਇਹਨੇ ਵੀਰਜ ਬਣਾਉਣੇ ਬੰਦ ਕਰਤਾ ਹੈਗਾ ਜਦ ਪ੍ਰੋਸਟੇਟ ਹੀ ਹੈ ਨਹੀਂ ਗਿਆ। ਸੋ ਇੱਕ ਬੜੀ ਨੀਰਸ ਜਿਹੀ ਲਾਈਫ ਹੋ ਜਾਂਦੀ ਹੈ। ਪੇਸ਼ੈਂਟ ਆਪਰੇਸ਼ਨ ਕਰਾ ਕੇ ਪਛਤਾਉਂਦਾ ਹੈ ਵੀ ਯਾਰ, ਮੈਂ ਆਹ ਕੀ ਕਰ ਲਿਆ, ਸਿਰਫ ਪਿਸ਼ਾਬ ਦੀ ਸਮੱਸਿਆ ਕਰਕੇ ਮੈਂ ਆਪਣੀ ਪਰਿਵਾਰਿਕ ਜ਼ਿੰਦਗੀ ਖਤਮ ਕਰ ਲਈ ਹੈ। ਤੁਹਾਡੇ ਫੀਲਿੰਗ ਖਤਮ ਹੋ ਜਾਂਦੀਆਂ, ਠੀਕ ਹੈ ਨਾ? ਇਸ ਕਰਕੇ ਮੈਂ ਹਰੇਕ ਨੂੰ ਕਹਿੰਦਾ ਵੀ ਤੁਸੀਂ ਅਗਰ ਆਪਰੇਸ਼ਨ ਕਰਾਉਣ ਦੇ ਲਈ ਵਿਲਿੰਗ ਹੈਗੇ ਹੋ, ਮੇਰੀ ਤੁਸੀਂ ਦਵਾਈ ਖਾ ਕੇ ਦੇਖੋ, ਨਹੀਂ ਹੋਇਆ ਠੀਕ, ਆਪਰੇਸ਼ਨ ਕਰਵਾ ਲਿਓ। ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹਨੇ ਦਵਾਈ ਖਾਧੀ, ਉਹਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ।
ਜੀ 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 ਅੱਛਾ, ਜਿਹੜਾ ਪੀਐਸਏ ਵਾਲਾ ਕੀ ਮਾਮਲਾ ਹੈਗਾ ਡਾਕਟਰ ਸਾਹਿਬ? ਤੁਸੀਂ ਦੱਸ ਰਹੇ ਸੀ ਕਿ ਪੀਐਸਏ, ਇੱਕ ਆਮ ਪੀਐਸਏ, ਹੁਣ ਤੁਹਾਨੂੰ ਅਸੀਂ ਦੱਸਦੇ ਹਾਂ, ਜਿਸ ਚੀਜ਼ ਦਾ ਡਰਾਵਾ ਦੇ ਕੇ ਆਪਰੇਸ਼ਨ ਜਿਹੜਾ ਫਟਾਫਟ ਕਰ ਦਿੱਤਾ ਜਾਂਦਾ, ਉਹ ਕੀ ਚੀਜ਼ ਹੈਗੀ ਜੀ? ਤੁਸੀਂ ਇੱਥੇ ਕਿਵੇਂ ਸਮਝਾਉਂਦੇ ਸੀ? ਤੁਸੀਂ ਹਰੇਕ ਮਰੀਜ਼ ਨੂੰ ਪ੍ਰੋਪਰ ਤਰੀਕੇ ਨਾਲ ਸਮਝਾਉਂਦੇ ਵੀ ਇਹਨਾਂ ਚਾਰਟਾਂ ਦੇ ਜ਼ਰੀਏ, ਸਾਨੂੰ ਵੀ ਸਮਝਾ ਦਿਓ ਕਿ ਨਾਰਮਲ ਪੀਐਸਏ ਔਰ ਇੱਕ ਕੈਂਸਰ ਤੱਕ ਪਹੁੰਚਣ ਵਾਲਾ ਪੀਐਸਏ ਕਿਹੜੀ ਰੇਂਜ ਹੈ ਜੀ?
ਦੇਖੋ, ਪੀਐਸਏ ਹੁੰਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ, ਠੀਕ ਹੈ? ਇੱਕ ਐਂਟੀਜਨ ਹੈਗਾ, ਜਦੋਂ ਇਹਦੀ ਮਾਤਰਾ ਬਲੱਡ ਦੇ ਵਿੱਚ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ ਤਾਂ ਸਾਨੂੰ ਇਸ ਚੀਜ਼ ਦਾ ਥੋੜਾ ਜਿਹਾ ਫੇਰ ਹੋਣਾ ਸ਼ੁਰੂ ਹੋ ਜਾਂਦਾ ਵੀ ਕੋਈ ਕੈਂਸਰ ਨਾਲ ਰਿਲੇਟਡ ਕੋਈ ਦਿੱਕਤ ਤਾਂ ਨਹੀਂ ਹੈਗੀ। ਬਾਕੀ ਅਦਰਵਾਈਜ਼ ਪੀਐਸਏ ਵਧਣ ਦੇ ਸੱਤ ਹੋਰ ਕਾਰਨ ਹੈਗੇ। ਜ਼ਰੂਰੀ ਨਹੀਂ ਹੈ ਵੀ ਪੀਐਸਏ ਦਾ ਮਤਲਬ ਕੈਂਸਰ ਹੀ ਹੈਗਾ। ਕਿਸੇ ਨੂੰ ਪ੍ਰੋਸਟੇਟੋਮੈਗੈਲੀ ਹੋ ਗਿਆ, ਪ੍ਰੋਸਟੇਟਾਈਟਸ ਹੋ ਗਿਆ, ਸਿਸਟਾਈਟਿਸ ਹੋ ਗਿਆ, ਕੈਥੇਟਰ ਹੋ ਗਿਆ, ਇਨਫੈਕਸ਼ਨ ਹੋ ਗਈ, ਇਹ ਇਹ ਵੀ ਕਾਰਨ ਹੈ ਪੀਐਸਏ ਵਧਣ ਦੇ। ਪਰ ਆਮ ਤੌਰ ਤੇ ਕੀ ਹੁੰਦਾ, ਜਦੋਂ ਪੀਐਸਏ ਦੇ, ਦੇਖੋ, ਇੰਟਰਨੈਸ਼ਨਲ ਨਾਰਮਸ ਹੈਗੇ ਆ, ਚਾਲੀ ਤੋਂ ਲੈ ਕੇ ਉਣੰਜਾ ਤੱਕ ਜਿਹੜਾ ਢਾਈ ਐਨਜੀ ਤੱਕ ਹੋਣਾ ਚਾਹੀਦਾ ਹੈ, ਪੰਜਾਹ ਤੋਂ ਲੈ ਕੇ ਉਣਾਹਠ ਤੱਕ ਸਾਢੇ ਤਿੰਨ ਐਨਜੀ ਤੱਕ ਹੋਣਾ ਚਾਹੀਦਾ ਹੈ, ਸੱਠ ਤੋਂ ਉਣਹੱਤਰ ਤੱਕ ਸਾਢੇ ਚਾਰ ਐਨਜੀ ਤੇ ਸੱਤਰ ਤੋਂ ਬਾਅਦ ਸਾਢੇ ਛੇ ਐਨਜੀ ਤੱਕ ਵੀ ਹੋਵੇ ਤਾਂ then no need to worry, ਚਿੰਤਾ ਦੀ ਕੋਈ ਗੱਲ ਨਹੀਂ ਹੈਗੀ। ਪਰ ਫਿਰ ਵੀ ਮੈਂ ਆਪਣੇ ਪੇਸ਼ੈਂਟ ਨੂੰ ਕਹਿੰਦਾ ਵੀ ਅਗਰ ਤੁਹਾਡਾ ਜਿੰਨਾ ਮਰਜ਼ੀ ਪੀਐਸਏ ਹੋਵੇ, ਠੀਕ ਹੈ, ਤੁਹਾਨੂੰ ਮੈਡੀਸਨ ਦੇ ਨਾਲ ਹੀ ਵਿਦਆਊਟ ਸਰਜਰੀ ਅਸੀਂ ਇਸ ਨੂੰ ਡਿਕਰੀਜ਼ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਤੁਸੀਂ ਆਪਣੇ ਜਿਹੜੇ ਮਰੀਜ਼ ਹੈਗੇ ਨੇ, ਹਮੇਸ਼ਾ ਹੀ ਤੁਸੀਂ ਉਹਨਾਂ ਨੂੰ ਦੱਸਦੇ ਹੋ ਕਿ ਅੱਜ ਜਿਹੜਾ ਪਿਸ਼ਾਬ ਕਰਨ ਦਾ ਤਰੀਕਾ ਤੁਸੀਂ ਹਮੇਸ਼ਾ ਹੀ ਦੱਸਦੇ ਹੋ ਉਹਨਾਂ ਨੂੰ, ਉਹ ਕਿਹੜਾ ਤਰੀਕਾ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਅ, ਉਸ ਤਰੀਕੇ ਨਾਲ ਜੇਕਰ ਅ, ਸ਼ਖਸ ਪਿਸ਼ਾਬ ਕਰਨਾ ਸ਼ੁਰੂ ਕਰ ਦੇ ਤਾਂ ਉਹਨਾਂ ਨੂੰ ਪੰਜਾਹ ਤੋਂ ਬਾਅਦ, ਚਾਲੀਆਂ ਤੋਂ ਬਾਅਦ ਪ੍ਰੋਸਟੇਟ ਦੀ ਦਿੱਕਤ ਸਮੱਸਿਆ ਆ ਹੀ ਨਹੀਂ ਸਕਦੀ, ਜਾਂ ਆਏਗੀ ਤਾਂ ਬਹੁਤ ਘੱਟ ਆਏਗੀ, ਜਿਹਦਾ ਬੜਾ ਤਰੀਕੇ ਨਾਲ ਜਿਹੜਾ ਅਸੀਂ ਮਤਲਬ ਉਸ ਪ੍ਰੋਬਲਮ ਚੋਂ ਨਿਕਲ ਸਕਦੇ? ਉਹ ਕਿਹੜਾ ਢੰਗ ਹੈ ਜੀ?
ਜੀ, ਦੇਖੋ, ਆਪਣੇ ਪਹਿਲੇ ਟਾਈਮਾਂ ਦੇ ਵਿੱਚ ਸਾਡੇ ਬਜ਼ੁਰਗ ਜਾਂ ਕੋਈ ਵੀ ਬੈਠ ਕੇ ਪਿਸ਼ਾਬ, ਫੀਮੇਲ ਤਾਂ ਚਲੋ ਕਰਦੀਆਂ ਬੈਠ ਕੇ ਸੀਗੀਆਂ, ਤੇ ਮੇਲ ਵੀ ਉਦੋਂ ਬੈਠ ਕੇ ਪਿਸ਼ਾਬ ਕਰਦੇ ਹੁੰਦੇ ਸੀਗੇ। ਪਿਸ਼ਾਬ ਕਰਨ ਦੇ ਨਾਲ ਉਹਦੇ ਨਾਲ ਕੀ ਹੁੰਦਾ, ਇੱਕ ਵਾਰੀ ਦੇ ਵਿੱਚ ਹੁਣ ਆਪਾਂ ਖੜੇ ਹੋ ਕੇ ਪਿਸ਼ਾਬ ਕਰਦੇ ਹਾਂ, ਸਾਡਾ ਬਲੈਡਰ ਪੂਰੀ ਤਰ੍ਹਾਂ ਖਾਲੀ ਨਹੀਂ ਹੁੰਦਾ ਹੈਗਾ। ਜਦੋਂ ਬਲੈਡਰ ਇੱਕ ਵਾਰੀ ਖਾਲੀ ਹੋ ਰਿਹਾ ਹੈਗਾ, ਉਸ ਤੋਂ ਬਾਅਦ ਸਾਨੂੰ ਦੁਬਾਰਾ ਬਹੁਤ ਜਲਦੀ ਜ਼ਰੂਰਤ ਨਹੀਂ ਕ- ਪੈਂਦੀ। ਉਹ ਕਿਸ ਤਰ੍ਹਾਂ ਕਰਨਾ ਚਾਹੁੰਦਾ ਆ, ਦੇਖੋ, ਇੱਕ ਪੈਰ ਇਸ ਤਰ੍ਹਾਂ, ਇੱਕ ਪੈਰ ਫਲੈਟ, ਠੀਕ ਹੈ।
ਹੂੰ ਠੀਕ ਹੈ।
ਇਸ ਕੰਡੀਸ਼ਨ ਦੇ ਵਿੱਚ ਜਦੋਂ ਅਸੀਂ ਯੂਰਿਨ ਕਰਦੇ ਹਾਂ, ਸਾਡਾ ਦੇਖੋ ਉੱਪਰ ਪੂਰਾ ਬਲੈਡਰ ਦੇ ਉੱਪਰ ਭਾਰ ਪੈ ਰਿਹਾ, ਜਿਹਦੇ ਕਰਕੇ ਬਲੈਡਰ ਬਿਲਕੁਲ ਖਾਲੀ ਹੋ ਜਾਂਦਾ ਹੈਗਾ।
ਪ੍ਰੈਸ਼ਰ ਆ ਪ੍ਰੈਸ਼ਰ ਆ
ਅਦਰਵਾਈਜ਼ ਕਈ ਲੋਕ ਬੈਠ ਨਹੀਂ ਸਕਦੇ, ਅਗਰ ਉਹ ਫਿਰ ਵੀ ਉਹਨਾਂ ਦਾ ਬਲੈਡਰ ਪੂਰਾ ਖਾਲੀ ਕਰਨਾ, ਤੁਸੀਂ ਯੂਰਿਨ ਕੰਪਲੀਟ ਕਰਨ ਤੋਂ ਬਾਅਦ ਇਸ ਤਰ੍ਹਾਂ ਦੇਖੋ ਅੱਡੀਆਂ ਚੱਕ ਕੇ ਤਿੰਨ ਤੋਂ ਚਾਰ ਝਟਕੇ ਦੇਣੇ ਆ। ਦੇਖੋ ਲਾਈਕ that, ਇੱਕ, ਦੋ, ਤਿੰਨ ਔਰ ਚਾਰ।
ਠੀਕ ਹੈ।
ਤੁਸੀਂ ਤਿੰਨ ਤੋਂ ਚਾਰ ਝਟਕੇ ਦੋਗੇ, ਤੁਸੀਂ ਨੋਟ ਕਰੋਗੇ ਤੁਹਾਡਾ ਫਿਰ ਦਸ ਤੋਂ ਪੰਦਰਾਂ ਐਮ ਐਲ ਯੂਰਿਨ ਆਏਗਾ। ਇਹ ਉਹ ਯੂਰਿਨ ਹੈ ਜਿਹੜਾ ਤੁਹਾਡੇ ਯੂਰੇਥਰਾ ਦੇ ਵਿੱਚ ਰਹਿਣਾ ਸੀਗਾ, ਜਿਹਨੇ ਹਾਂ ਤੇ ਜਿਹਨੇ ਤੁਹਾਡੇ ਕੱਪੜੇ ਖਰਾਬ ਕਰਨੇ ਸੀ।
ਓਕੇ। ਨਾਲੀ ਦੇ ਵਿੱਚ ਫਸਿਆ ਹੋਇਆ ਸੀ, ਇਨਫੈਕਸ਼ਨ ਕਰਨਾ ਸੀ।
ਜੀ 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 ਬਿਲਕੁਲ।
ਜੀ ਜੀ ਜੀ। ਅੱਛਾ, ਤੇ ਹੁਣ ਅਸੀਂ ਤੁਹਾਨੂੰ ਨੁਸਖਾ, ਉਹ ਫਾਰਮੂਲਾ ਦਿਖਾਉਣੇ ਆ ਜਿਸ ਫਾਰਮੂਲੇ ਕਰਕੇ ਅੱਜ ਅਸੀਂ ਡਾਕਟਰ ਰਾਜੇਸ਼ ਠਾਕੁਰ ਸਾਹਿਬ ਕੋਲ ਆਏ ਆ। ਡਾਕਟਰ ਸਾਹਿਬ, ਇਹ ਕਿਹੜਾ ਨੁਸਖਾ ਫਾਰਮੂਲਾ, ਤੇ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਅਪਣਾਏਗਾ ਉਹਨੂੰ ਫਾਇਦੇ ਕਿੰਨੇ ਟਾਈਮ 'ਚ ਸ਼ੁਰੂ ਹੋ ਜਾਣਗੇ?
ਦੇਖੋ, ਇਹਦਾ ਬੈਨੀਫਿਟ ਤਾਂ ਪਹਿਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਪੈਣਾ ਸ਼ੁਰੂ ਹੋ ਜਾਂਦਾ ਫਰਕ। ਇਹ ਬਹੁਤ ਈਜ਼ੀ ਹੈ।
ਠੀਕ ਹੈ,
ਇੱਕ ਤਾਂ ਤੁਲਸੀ ਦੇ ਪੱਤੇ, ਪੰਦਰਾਂ ਵੀਹ ਪੱਤੇ ਤੁਲਸੀ ਦੇ ਲੈ ਲੈਣੇ ਆ, ਠੀਕ ਹੈ।
ਠੀਕ ਹੈ,
ਇਹਨੂੰ ਕਿਸੇ ਵੀ ਚੀਜ਼ ਦੇ ਵਿੱਚ ਰੱਖ ਕੇ ਇਹਦਾ ਤੁਲਸੀ ਦਾ ਆਹ ਦੇਖੋ, ਇਹਨੂੰ ਖਰਲ ਕਰ ਲੈਣਾ ਹੈਗਾ, ਠੀਕ ਹੈ। ਜਿਹਦੇ ਨਾਲ ਕਿ ਅਸੀਂ ਵੈਸੇ ਤਾਂ ਆਲਰੇਡੀ ਇਹਦਾ ਕੱਢ ਕੇ ਰੱਖਿਆ ਹੋਇਆ, ਉਹ ਤੁਹਾਨੂੰ ਵੀ ਦਿਖਾ ਵੀ ਦਿੰਨੇ ਆ।
ਠੀਕ ਹੈ,
ਆਹ ਦੇਖੋ, ਜਿੱਦਾਂ ਕਰਕੇ ਆ ਅਸੀਂ ਇਹਦਾ ਇਹ 'ਚ ਥੋੜ੍ਹਾ ਪਾਣੀ ਮਿਕਸ ਕਰਕੇ, ਆਹ ਦੇਖੋ, ਅਸੀਂ ਤੁਲਸੀ ਦਾ
ਠੀਕ ਹੈ, ਉੱਨੀ ਲੱਖ ਜੀ।
ਰਸ ਲੈ ਲਿਆ ਪੌਣੀ ਕਰ ਪੌਣੀ ਕਰਕੇ, ਠੀਕ ਹੈ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਇਹਨੂੰ ਯੂਜ਼ ਕਿੱਦਾਂ ਕਰਨਾ ਹੈਗਾ, ਦੋ ਚਮਚੇ ਤੁਲਸੀ ਦੇ ਰਸ ਦੇ ਔਰ ਇੱਕ ਚਮਚ ਸ਼ਹਿਦ ਦਾ,
ਠੀਕ ਹੈ,
ਠੀਕ ਹੈ। ਅਗਰ ਕੋਈ ਡਾਇਬਟਿਕ ਹੈਗਾ ਤਾਂ ਸ਼ਹਿਦ ਨਾ ਪਾਵੇ, ਓਨਲੀ ਇੱਕ ਇਕੱਲਾ ਲੈ ਸਕਦੇ ਹੈਗੇ ਆ, ਠੀਕ ਹੈ।
ਠੀਕ ਹੈ,
ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ
ਹੂੰ
ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰ ਲਓ,
ਹੂੰ
ਠੀਕ ਹੈ। ਇਹ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ, ਠੀਕ ਹੈ।
ਠੀਕ ਹੈ,
ਆਹ ਦੇਖੋ, ਇਹਨੂੰ ਮਿਕਸ ਕਰ ਲਿਆ,
ਹੂੰ
ਠੀਕ ਹੈ। ਇਸ ਤੋਂ ਬਾਅਦ ਲਾਈਕ that ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰੋ। ਇਹਦੇ ਨਾਲ ਇੱਕ ਤਾਂ ਬਾਰ-ਬਾਰ ਪਿਸ਼ਾਬ ਜਾਣ ਦੀ ਮਾਤਰਾ 'ਚ ਵੀ ਫਰਕ ਪਏਗਾ, ਤੁਹਾਡੇ ਬਲੈਡਰ ਦੇ ਵਿੱਚ ਇਨਫੈਕਸ਼ਨ ਹੈ, ਕੋਈ ਪਸ ਸੈੱਲ ਹੈ, ਬੈਕਟੀਰੀਅਲ ਇਨਫੈਕਸ਼ਨ ਹੈ, ਉਹਨਾਂ ਸਾਰੀਆਂ ਚੀਜ਼ਾਂ ਦੇ ਆਰਾਮ ਹੋਏਗਾ,
ਠੀਕ ਹੈ, ਠੀਕ ਹੈ। ਤੇ ਜਿਹੜਾ ਉੱਠਦੇ ਬੈਠਦੇ, ਹੱਸਦੇ, ਖਾਂਸੀ ਕਰਦੇ, ਛਿੱਕ ਮਾਰਦੇ ਆ, ਜਿਹੜਾ ਮਤਲਬ ਬੱਸ ਚੋਂ ਉਤਰਦੇ, ਬੱਸ ਚੋਂ ਚੜ੍ਹਦੇ ਕਈ ਵਾਰ, ਉਹ ਜਿਹੜੀ ਉਹ ਲੀਕੇਜ ਨੂੰ ਵੀ ਫਰਕ ਪਏਗਾ?
ਲੀਕੇਜ ਨੂੰ ਵੀ ਫਰਕ ਪਏਗਾ। ਬਟ ਕਈ ਵਾਰੀ ਕੀ ਹੁੰਦਾ, ਪ੍ਰੋਬਲਮ ਬਹੁਤ ਜ਼ਿਆਦਾ ਵੱਡੀ ਹੁੰਦੀ ਹੈਗੀ ਹੈ।
ਠੀਕ ਹੈ,
ਦੇਖੋ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਮੇਰੇ ਕੋਲ ਤੁਸੀਂ ਕਾਲ ਕਰ ਸਕਦੇ ਹੋ, ਮੇਰੀ ਕੋਈ ਕੰਸਲਟੇਸ਼ਨ ਫੀਸ ਨਹੀਂ ਹੈਗੀ, ਠੀਕ ਹੈ ਨਾ? ਤੇ ਕਈ ਵਾਰੀ ਨਾ ਕੁਝ ਬਿਮਾਰੀ ਜ਼ਿਆਦਾ ਦੂਰ ਤੱਕ ਚਲੀ ਜਾਂਦੀ ਹੈ। ਵੈਸੇ ਤਾਂ ਨੁਸਖੇ ਨਾਲ ਫਰਕ ਬਹੁਤ ਪੈਂਦਾ ਹੈਗਾ, ਅਗਰ ਨਹੀਂ ਪੈਂਦਾ then you can call me, ਤੁਸੀਂ ਮੈਨੂੰ ਕਾਲ ਕਰ ਸਕਦੇ ਹੈਗੇ ਹੋ, ਠੀਕ ਹੈ ਨਾ? ਉਸ ਤੋਂ ਬਾਅਦ ਜੋ ਵੀ ਉਹਦਾ ਸੂਟੇਬਲ ਹੋਏਗਾ ਹੱਲ, ਉਹ ਅਸੀਂ ਦੱਸਾਂਗੇ, ਵਿਦਆਊਟ ਹੈਵਿੰਗ ਐਨੀ ਸਰਜਰੀ, ਬਿਨਾਂ ਸਰਜਰੀ ਤੋਂ।
ਜੀ ਜੀ।
ਜੀ,
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਨੇ ਬਹੁਤ ਅਸੀਂ ਕਹਿ ਲਈਏ ਕਿ ਤਰੀਕੇ ਨਾਲ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਔਰ ਉਮੀਦ ਕਰਦਾ ਜਿਨ੍ਹਾਂ ਦੇ ਇਸ ਤਰੀਕੇ ਦੀਆਂ ਜਿਹੜੀਆਂ ਥੈਲੀਆਂ ਹੈਗੀਆਂ ਨੇ ਪਿਸ਼ਾਬ ਦੀਆਂ ਲੱਗੀਆਂ ਹੋਈਆਂ ਨੇ, ਬੜੀ ਅਸੀਂ ਕਹਿ ਲਈਏ ਕਿ ਐਮਬੈਰਸਿੰਗ ਉਹ ਸਿਚੁਏਸ਼ਨ ਹੁੰਦੀ ਹੈ। ਤੇ ਉਹ ਬੰਦ ਮੈਂ ਸਟਾਰਟਿੰਗ 'ਚ ਜਿਵੇਂ ਕਿਹਾ ਸੀ ਕਿ ਦੇਖਣ ਨੂੰ ਤਾਂ ਜੀ ਆਮ ਜਿਹੀ ਚੀਜ਼ਾਂ ਲੱਗਦੀਆਂ ਨੇ, ਪਰ ਜਿਸ ਸ਼ਖਸ ਦੇ ਜਾਂ ਜਿਸ ਭੈਣ ਦੀ ਅਸੀਂ ਹਸਪਤਾਲਾਂ ਦੇ ਵਿੱਚ, ਘਰਾਂ ਦੇ ਵਿੱਚ ਇਹ ਥੈਲੀ ਲੱਗੀ ਹੋਈ ਦੇਖਦੇ ਹਾਂ, ਤਾਂ ਉਹ ਆਪਣੇ ਅੰਦਰ ਇੱਕ ਅੰਤਾਂ ਦਾ ਦਰਦ ਹੈਗਾ ਉਹ ਸਮੋਈ ਬੈਠੇ ਹੁੰਦੇ ਨੇ, ਪਰ ਕਹਿ ਨਹੀਂ ਸਕਦੇ ਕਿਸੇ ਨੂੰ। ਡਾਕਟਰ ਸਾਹਿਬ ਨੇ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਦੀਆਂ ਥੈਲੀਆਂ ਉਤਾਰਤੀਆਂ, ਜਿਨ੍ਹਾਂ ਨੂੰ ਅੱਠ ਅੱਠ ਸਾਲ ਤੋਂ, ਦਸ ਦਸ ਸਾਲ ਤੋਂ ਇਹ ਥੈਲੀਆਂ ਪਿਸ਼ਾਬ ਵਾਲੀਆਂ ਲੱਗੀਆਂ ਹੋਈਆਂ ਸੀ, ਔਰ ਜਿਨ੍ਹਾਂ ਨੂੰ ਵੀਹ ਵੀਹ ਸਾਲ ਤੋਂ ਪ੍ਰੋਸਟੇਟ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਆਪਰੇਸ਼ਨ ਵੀ ਕਰਾ ਲਿਆ, ਆਪਰੇਸ਼ਨ ਤੋਂ ਬਾਅਦ ਵੀ ਨਹੀਂ ਸੀ ਸੈੱਟ ਆ ਰਿਹਾ, ਉਹ ਇਹਨਾਂ ਨੇ ਇੱਥੇ ਰਿਪੋਰਟਰ ਦੇ ਜ਼ਰੀਏ ਤੁਹਾਨੂੰ ਦਿਖਾਇਆ ਕਿ ਕਿਵੇਂ ਠੀਕ ਕੀਤੇ ਨੇ। ਉਮੀਦ ਕਰਦਾ ਇਹ ਵੀਡੀਓ, ਇਹ ਜਿਹੜਾ ਨੁਸਖਾ ਫਾਰਮੂਲਾ ਤੁਹਾਨੂੰ ਜ਼ਰੂਰ ਪਸੰਦ ਆਏਗਾ, ਔਰ ਉਹਨਾਂ ਲੋਕਾਂ ਤੱਕ ਇਹ ਨੁਸਖਾ ਫਾਰਮੂਲਾ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਇਹ ਦਿੱਕਤ ਪਰੇਸ਼ਾਨੀ ਹੈ, ਕਿਤੇ ਵਿਆਹ ਸ਼ਾਦੀ 'ਚ ਨਹੀਂ ਉਹ ਜਾ ਸਕਦੇ, ਕਿਸੇ ਸਫ਼ਰ 'ਚ ਨਹੀਂ ਜਾ ਸਕਦੇ, ਕਿਸੇ ਧਾਰਮਿਕ ਸਥਾਨ ਤੇ ਨਹੀਂ ਉਹ ਜਾ ਕੇ ਕਿਸੇ ਦਰਸ਼ਨ ਦਿਦਾਰੇ ਕਰ ਸਕਦੇ, ਜਾਂ ਫਿਰ ਆਪਣੇ ਘਰ ਦੇ ਵਿੱਚ ਵੀ ਵਾਰ-ਵਾਰ ਉਹਨਾਂ ਨੂੰ ਜਿਹੜਾ ਗੇੜੇ ਹੈਗੇ ਨੇ ਵਾਸ਼ਰੂਮ ਦੇ, ਬਾਥਰੂਮ ਦੇ, ਉਹ ਮਾਰਨੇ ਪੈਂਦੇ ਨੇ। ਪਰ ਮੇਰੀ ਸਲਾਹ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਜਿਹੜੇ vaid ਹਕੀਮ ਡਾਕਟਰ ਹੈਗੇ ਨੇ ਉਹਨਾਂ ਦਾ ਸਲਾਹ ਮਸ਼ਵਰਾ ਤੁਸੀਂ ਜ਼ਰੂਰ ਲੈਣਾ, ਆਪਣੀ ਮਰਜ਼ੀ ਨਾਲ ਇਸ ਦਾ ਇਸਤੇਮਾਲ ਕਦੇ ਵੀ ਨਹੀਂ ਕਰਨਾ। ਪਰ ਇੱਕ ਗੱਲ ਹੋਰ ਬੜੀ ਅਹਿਮ ਇਸ ਦੇ ਵਿੱਚ ਹੈਗੀ ਹੈ, ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵਹਿਮ ਮਨ ਦੇ ਵਿੱਚ ਕੋਈ ਅਸੀਂ ਕਹਿ ਲਈਏ ਕਿ ਸਵਾਲ ਹੈ ਜਿਹੜਾ ਇਸ ਨੁਸਖੇ ਬਾਬਤ ਜਾਂ ਆਪਣੀ ਬਿਮਾਰੀ ਮੁਤਾਬਕ ਜਾਂ ਆਪਣੀ ਕਿਸੇ ਰਿਸ਼ਤੇਦਾਰ ਦੀ ਜਾਂ ਕਿਸੇ ਸਕੇ ਸੰਬੰਧੀ ਦੀ ਬਿਮਾਰੀ ਸੰਬੰਧੀ ਕੋਈ ਗੱਲਬਾਤ ਤੁਸੀਂ ਕਰਨੀ ਹੈ, ਤਾਂ ਅਸੀਂ ਨੰਬਰ ਦੇ ਦਿੱਤਾ ਡਾਕਟਰ ਰਾਜੇਸ਼ ਠਾਕੁਰ ਜੀ ਦਾ। ਉਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਰ ਵੀ ਡਾਕਟਰ ਸਾਹਿਬ ਕਿੱਥੇ ਬੈਠੇ ਨੇ, ਕਿਹੜੀ ਲੋਕੇਸ਼ਨ ਤੇ ਮਿਲਦੇ ਨੇ, ਕਿਵੇਂ ਮਿਲਦੇ ਨੇ, ਅਸੀਂ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ। ਡਾਕਟਰ ਸਾਹਿਬ, ਐਡਰੈਸ ਕੀ ਹੈ ਜੀ ਇੱਥੇ ਦਾ?
ਜੀ, ਮੇਰਾ ਹਸਪੀਟਲ ਜੀ ਲੁਧਿਆਣੇ ਸ਼ਹਿਰ ਦੇ ਵਿੱਚ ਡੀਐਮਸੀ ਹਸਪੀਟਲ ਬਹੁਤ ਮਸ਼ਹੂਰ ਹੈ, ਉਸ ਤੋਂ ਥੋੜ੍ਹੇ ਅੱਗੇ ਹੈਬੋਵਾਲ ਜਗ੍ਹਾ, ਵੱਡੀ ਹੈਬੋਵਾਲ ਪੁਲਿਸ ਸਟੇਸ਼ਨ ਕੋਲ, ਚੂਹੜਪੁਰ ਰੋਡ 'ਤੇ।
ਠੀਕ ਹੈ ਜੀ।
ਬਾਕੀ ਅਗਰ ਤੁਸੀਂ ਗੂਗਲ ਦੇ ਵਿੱਚ ਵੀ ਤੁਸੀਂ B R Thakur memorial hospital search ਕਰੋਗੇ ਤਾਂ ਮੇਰੇ ਹਸਪੀਟਲ ਦੀ ਪੂਰੀ ਲੋਕੇਸ਼ਨ ਆ ਜਾਂਦੀ ਹੈ। ਅਦਰਵਾਈਜ਼ ਤੁਸੀਂ ਮੇਰੇ ਤੋਂ ਨਹੀਂ ਤੁਹਾਨੂੰ ਪਤਾ ਲੱਗਦਾ, ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਹੈਗੇ ਹੋ।
ਜੀ ਜੀ। ਸਾਰਾ ਹਫਤੇ ਹੀ ਤੁਸੀਂ ਇੱਥੇ ਹੀ ਹੁੰਦੇ ਹੋ ਜਾਂ ਕੋਈ ਅਪਾਇੰਟਮੈਂਟ ਲੈ ਕੇ ਆਵੇ ਤਾਂ ਵਧੀਆ, ਜਾਂ ਛੁੱਟੀ ਕਿਸ ਦਿਨ ਹੁੰਦੀ ਹੈ?
ਹਾਂਜੀ, ਇੱਥੇ ਕੋਈ ਆਪਣਾ ਸੈਵਨ ਡੇ ਹੁੰਦਾ ਜੀ ਵਰਕ।
ਸੈਵਨ ਡੇ।
ਹਾਂਜੀ ਹਾਂਜੀ, ਕਿਉਂਕਿ ਨੀਚੇ ਹਸਪੀਟਲ, ਉੱਪਰ ਮੇਰਾ ਘਰ ਹੈ, ਛੁੱਟੀ ਦਾ ਮਤਲਬ ਹੀ ਨਹੀਂ ਜੀ। ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਨੁਸਖੇ, ਇਹ ਫਾਰਮੂਲੇ ਤੋਂ ਤੁਸੀਂ ਜ਼ਰੂਰ ਫਾਇਦਾ ਲਵੋਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਆਗਿਆ। ਧੰਨਵਾਦ।